ਇੱਕ ਪਰਿਵਾਰ ਨਾ ਨਵੀਂ ਜਗ੍ਹਾ ਦੇ ਉੱਤੇ ਮੂਵ ਹੁੰਦਾ। ਅਪਾਰਟਮੈਂਟ ਬਿਲਡਿੰਗ ਸੀਗੀ ਉਹ। ਸਾਨੂੰ ਪਤਾ ਕਿ ਅਪਾਰਟਮੈਂਟ ਦੇ ਵਿੱਚ ਛੋਟੇ-ਛੋਟੇ ਵੱਖੋ ਵੱਖਰੇ ਘਰ ਬਣੇ ਹੁੰਦੇ ਆ। ਉਹ ਪਰਿਵਾਰ ਦੂਜੀ ਮੰਜ਼ਿਲ ਦੇ ਉੱਤੇ ਰਹਿਣ ਲੱਗਦਾ ਤੇ ਉਹ ਨੋਟਿਸ ਕਰਦੇ ਆ ਕਿ ਉਹਨਾਂ ਦੇ ਉੱਪਰਲੀ ਮੰਜ਼ਿਲ ਦੇ ਉੱਤੇ, ਮਤਲਬ ਤੀਜੀ ਤੀਜੀ ਮੰਜ਼ਿਲ ਦੇ ਉੱਤੇ ਇੱਕ ਫਲੈਟ ਦੇ ਵਿੱਚ ਇੱਕ ਹੋਰ ਆਦਮੀ ਰਹਿੰਦਾ। ਉਹ ਬੰਦਾ ਕੀ ਆ ਕਿ ਉਹ ਸਾਰਾ ਦਿਨ ਬਾਹਰ ਕੰਮ ਕਰਦਾ, ਰਾਤ ਨੂੰ ਪਰਤਦਾ ਤੇ ਜਦੋਂ ਉਹ ਆਉਂਦਾ ਰਾਤ ਨੂੰ ਦਸ ਸਾਢੇ ਦਸ ਵਜੇ, ਉਹਦੀ ਇੱਕ ਆਦਤ ਹੁੰਦੀ ਆ ਕਿ ਉਹ ਇੱਕ ਇੱਕ ਕਰਕੇ ਬੂਟ ਖੋਲ੍ਹਦਾ ਤੇ ਬੈਠਾ ਬੈਠਾ ਥੋੜ੍ਹੀ ਦੂਰ ਪਰਾਂ ਵਗਾ ਕੇ ਮਾਰਦਾ। ਹੇਠਲੀ ਮੰਜ਼ਿਲ ਵਾਲੇ ਹਰ ਰੋਜ਼ ਉਹਦੇ ਬੂਟਾਂ ਦੀ ਆਵਾਜ਼ ਨੂੰ ਸੁਣਦੇ ਤੇ ਜਿਵੇਂ ਕਹਿ ਲਓ ਕਿ ਚੇਤ ਅਚੇਤ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ ਉਹ ਆਵਾਜ਼ ਕਿਤੇ ਵੱਸ ਗਈ, ਹੈ ਨਾ। ਉਹਨਾਂ ਨੂੰ ਐਂ ਹੋਇਆ ਕਿ ਇਹ ਬੰਦਾ ਇੰਨੇ ਵਜੇ ਆਉਂਦਾ ਤੇ ਇਸ ਤਰੀਕੇ ਉਹਦਾ ਆਉਣ ਦਾ ਅੰਦਾਜ਼ ਆ ਕਿ ਉਹ ਬੂਟ ਜਦੋਂ ਚਲਾ ਕੇ ਮਾਰੂਗਾ ਉਹਨਾਂ ਨੂੰ ਆਵਾਜ਼ ਸੁਣੂਗੀ। ਅਚੇਤ ਦੇ ਵਿੱਚ ਕਿਤੇ ਉਹਨਾਂ ਦੇ ਉਹ ਆਵਾਜ਼ਾਂ ਵੱਸਦੀਆਂ ਰਹੀਆਂ। ਰੋਜ਼ ਉਹਨਾਂ ਨੂੰ ਉਹ ਵਿਅਕਤੀ ਆਉਂਦਾ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਹੁਣ ਉਹਨੇ ਇੱਕ ਬੂਟ ਖੋਲ੍ਹ ਲਿਆ, ਹੁਣ ਉਹਨੇ ਦੂਜਾ ਬੂਟ ਖੋਲ੍ਹ ਲਿਆ। ਇੱਕ ਦਿਨ ਕੀ ਹੋਇਆ ਕਿ ਉਹੀ ਬੰਦਾ ਘਰੇ ਆਉਂਦਾ, ਉਹਨੇ ਇੱਕ ਬੂਟ ਉਹ ਤਾਂ ਪਰਾਂ ਵਗਾ ਕੇ ਮਾਰਿਆ, ਪਰ ਦੂਜੇ ਬੂਟ ਨੂੰ ਹੌਲੀ ਦੇਣੇ ਟਿਕਾਤਾ। ਕੀ ਮਨ ਦੇ ਵਿੱਚ ਆਈ ਕੀ ਪਤਾ। ਹੁਣ ਜਿਹੜੇ ਹੇਠਲੀ ਮੰਜ਼ਿਲ ਵਾਲੇ, ਹੇਠਲੇ ਫਲੈਟ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੇ ਇੱਕ ਬੂਟ ਦੀ ਆਵਾਜ਼ ਤਾਂ ਸੁਣ ਲਈ, ਪਰ ਦੂਜੇ ਬੂਟ ਦੇ ਡਿੱਗਣ ਦੀ ਆਵਾਜ਼ ਉਹ ਉਡੀਕਦੇ ਰਹੇ। ਆਵਾਜ਼ ਆਈ ਨਾ, ਬੜੀ ਬੇਚੈਨੀ ਹੋਈ, ਨੀਂਦ ਨਾ ਆਈ ਕਿ ਦੂਜਾ ਬੂਟ ਆਖਰ ਕਿੱਥੇ ਗਿਆ। ਆਖਰ ਜਿਹੜੀ ਉਹ ਪਤਨੀ ਸੀਗੀ, ਉਸ ਘਰ ਦੇ ਵਿੱਚ ਰਹਿਣ ਵਾਲੀ ਔਰਤ ਸੀ, ਉਹਨੇ ਆਪਦੇ ਘਰ ਵਾਲੇ ਨੂੰ ਜਗਾਇਆ। ਉਹ ਕਹਿੰਦੀ ਜੀ ਵੀ ਐਂ ਤਾਂ ਨਹੀਂ ਠੀਕ ਆਉਣਾ, ਨੀਂਦ ਨਹੀਂ ਆਉਂਦੀ, ਐਂ ਕਰੋ ਕਿ ਆਪਾਂ ਚੱਲੀਏ। ਮਜਬੂਰ ਹੋਏ ਉੱਪਰਲੇ ਫਲੈਟ ਵਾਲੇ ਦੇ ਜਾ ਕੇ ਉਹਨਾਂ ਨੇ ਰਾਤ ਨੂੰ ਕਹਿੰਦੇ ਕਿ ਬਾਰਾਂ ਵਜੇ ਫਲੈਟ ਦੀ ਜਾ ਬੈਲ ਵਜਾਈ। ਬੰਦਾ ਬਾਹਰ ਆਇਆ, ਉਹਨੇ ਪੁੱਛਿਆ, ਕਹਿੰਦਾ ਹਾਂਜੀ ਦੱਸੋ ਰਾਤ ਨੂੰ ਕਿਹੜੀ ਐਮਰਜੈਂਸੀ ਆ, ਕੀ ਕਰਨ ਆਏ ਹੋ? ਤਾਂ ਬੋਲੇ ਜੀ ਕਿ ਬੇਨਤੀ ਇਹ ਆ ਕਿ ਸਾਨੂੰ ਇਹ ਦੱਸੋ ਕਿ ਆਖਰ ਦੂਜਾ ਬੂਟ ਗਿਆ ਕਿੱਥੇ, ਦੂਜੇ ਬੂਟ ਦਾ ਕੀ ਬਣਿਆ। ਹੁਣ ਤੁਸੀਂ ਵੀ ਦੂਜੇ ਬੂਟ 'ਚ ਨਾ ਉਲਝ ਜਿਓ। ਅਸਲ ਦੇ ਵਿੱਚ ਇਹ ਕਹਾਣੀ ਸਾਡੇ ਸਾਰਿਆਂ ਦੀ ਆ। ਸਾਡੇ ਚੋਂ ਬਹੁਤ ਸਾਰੇ ਲੋਕ ਇਹੋ ਜਿਹੀਆਂ ਗੱਲਾਂ ਕਰਕੇ ਬੜੇ ਪਰੇਸ਼ਾਨ ਰਹਿੰਦੇ ਆ ਕਿ ਸਾਨੂੰ ਦੂਜਿਆਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਵਾਪਰ ਰਿਹਾ, ਉਹਨਾਂ ਦੀਆਂ ਪਰਿਵਾਰਕ ਤੌਰ ਦੇ ਉੱਤੇ ਕੀ ਗੱਲਾਂ ਹੋ ਰਹੀਆਂ, ਸਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ। ਇਹਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਪਰੇਸ਼ਾਨ ਰਹਿੰਦੇ ਆ। ਹੁਣ ਤੁਸੀਂ ਇੱਕ ਨਾ ਜਿਹੜਾ ਆਹ ਟੀ ਵੀ ਸੀਰੀਅਲ ਚੱਲਦਾ ਬਿੱਗ ਬੌਸ, ਇਹਦੇ ਮਕਬੂਲ ਹੋਣ ਦੀ ਵਜ੍ਹਾ ਪਤਾ ਕੀ ਆ? ਕਿ ਸਾਨੂੰ ਇਹ ਦੂਜਿਆਂ ਦੇ ਘਰਾਂ ਦੇ ਵਿੱਚ ਕੀ ਹੁੰਦਾ ਇਹ ਝਾਕਣ ਦਾ ਮੌਕਾ ਦਿੰਦਾ।
ਸਾਡੇ ਲੋਕਾਂ ਨੂੰ, ਆਮ ਲੋਕਾਂ ਨੂੰ ਇਹ ਇਸ ਗੱਲ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਕਿ ਕੌਣ ਪਿਆਰ ਕਰ ਰਿਹਾ, ਕੌਣ ਲੜ ਰਿਹਾ। ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਬਸ ਸਾਡਾ ਦੂਜੇ ਘਰ ਦੇ ਵਿੱਚ ਦੇਖਣ ਦਾ ਜਿਹੜਾ ਝੱਸ ਪੂਰਾ ਹੋ ਰਿਹਾ, ਉਹਦੇ ਨਾਲ ਸਾਨੂੰ ਖੁਸ਼ੀ ਆ ਕਿ ਸਾਨੂੰ ਇਹ ਪਤਾ ਲੱਗ ਗਿਆ ਕਿ ਆਖਰ ਦੂਜੇ ਦੇ ਘਰ ਦੇ ਵਿੱਚ ਕੱਲ ਇਹ ਚੱਲ ਕੀ ਰਿਹਾ ਵਾ। ਜਿਹੜੇ ਸੋਸ਼ਲ ਮੀਡੀਆ ਬਲੌਗਰਸ ਨੇ, ਛੋਟੇ ਛੋਟੇ ਹੁਣ ਜਿਹੜੇ ਬਿੱਗ ਬੌਸ ਬਣੇ ਹੋਏ ਆ ਨਾ, ਇਹ ਹੁਣ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖਦੇ ਹੋਵੋਗੇ ਕਿ ਕਿਸੇ ਦੇ ਪਰਿਵਾਰ ਦੀਆਂ ਕੋਈ ਆਪਣੇ ਵੀਡੀਓ ਬਣਾਉਣ ਲੱਗ ਜਾਂਦਾ। ਉਹ ਵੀ ਲੋਕਾਂ ਦਾ, ਉਹਨਾਂ ਨੂੰ ਕੋਈ ਕੁਛ ਨਹੀਂ ਹੁਣ ਉਹਦੇ ਚੋਂ ਕੱਢਣ ਪਾਉਣ ਨੂੰ ਤਾਂ ਕੁਛ ਨਹੀਂ ਹੁੰਦਾ, ਉਹਦੇ ਚੋਂ ਕੀ ਸਿੱਖਿਆ ਮਿਲਣੀ ਹੁੰਦੀ ਆ, ਕੁਛ ਨਹੀਂ ਮਿਲਦੀ। ਬਸ ਇਹਦੇ ਵਿੱਚ ਸਾਡਾ ਜਿਹੜਾ ਸ਼ੌਂਕ, ਜਿਹੜਾ ਸਾਡਾ ਸ਼ੌਂਕ ਨਹੀਂ, ਸਾਡਾ ਝੱਸ ਆ ਜਿਹੜਾ, ਉਹ ਪੂਰਾ ਹੋ ਰਿਹਾ ਕਿ ਦੂਜੇ ਦੇ ਘਰ ਦੇ ਵਿੱਚ ਚੱਲ ਕੀ ਰਿਹਾ, ਇਹ ਸਾਨੂੰ ਪਤਾ ਲੱਗ ਗਿਆ। ਬਹੁਤੇ ਲੋਕ ਆਏਂ ਹੁੰਦੇ ਆ ਕਿ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਬਹੁਤ ਉਥਲ-ਪੁਥਲ ਚੱਲਦੀ ਹੁੰਦੀ ਆ, ਸਾਡੇ ਤੋਂ ਆਪਣਾ ਆਪ ਨਹੀਂ ਸਾਂਭਿਆ ਜਾਂਦਾ ਹੁੰਦਾ, ਹੈ ਨਾ। ਇਹ ਗੱਲ ਨਾਲ ਸਾਨੂੰ ਕੁਝ ਨਹੀਂ ਹੁੰਦਾ, ਪਰ ਆਪਣਾ ਆਪ ਛੱਡ ਕੇ ਸਾਨੂੰ ਦੂਜੇ ਦੀ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ, ਇਹਦਾ ਬਹੁਤ ਮਜ਼ਾ ਆਉਂਦਾ। ਇਸ ਕਰਕੇ ਜਿਹੜੀ ਦੁਨੀਆ ਦੀ ਅੱਜ ਜੇ ਦੇਖਿਓ ਮੈਂਟਲ ਹੈਲਥ ਦੇ ਤੌਰ ਦੇ ਉੱਤੇ, ਕਹਿੰਦੇ ਕਿ ਜਿਹੜੇ ਬੰਦੇ ਦਾ ਜਿਹੜਾ ਉਹਦਾ ਪਰੇਸ਼ਾਨ ਹੋਣ ਦਾ ਸਭ ਤੋਂ ਵੱਡਾ ਕਾਰਨ ਆ ਕਿ ਉਹ ਦੂਜਿਆਂ ਨੂੰ ਦੇਖ ਕੇ ਪਰੇਸ਼ਾਨ ਹੋਈ ਜਾਂਦਾ। ਅਤੇ ਸਭ ਤੋਂ ਵੱਧ ਇਸ ਗੱਲ ਦੀ ਉਹਨੂੰ ਪਰੇਸ਼ਾਨੀ ਹੁੰਦੀ ਆ ਕਿ ਦੂਜੇ ਦੇ ਘਰ ਦੇ ਵਿੱਚ ਆਖਰ ਚੱਲ ਕੀ ਰਿਹਾ। ਜੇ ਉਹਨੂੰ ਪਤਾ ਲੱਗਣ ਲੱਗ ਜੇ, ਉਹਦੀ ਅੱਧੀ ਮੈਂਟਲ ਹੈਲਥ ਜਿਹੜੀ ਹੈਲਥ ਆ ਉਹ ਠੀਕ ਹੋ ਜਾਂਦੀ ਆ, ਪਰ ਜੇ ਨਾ ਪਤਾ ਲੱਗੇ ਤਾਂ ਉਹਦੀ ਪਰੇਸ਼ਾਨੀ ਵਧੀ ਜਾਂਦੀ ਆ। ਸੋ ਦੂਜਿਆਂ ਨੂੰ ਜਿੰਨਾ ਚਿਰ ਦੇਖ ਕੇ ਅਸੀਂ ਦੂਜਿਆਂ ਨੂੰ ਦੇਖ ਕੇ ਜਿਵਾਂਗੇ, ਉਨਾ ਚਿਰ ਅਸੀਂ ਪਰੇਸ਼ਾਨ ਹੀ ਰਹਾਂਗੇ। ਜਿੰਨਾ ਚਿਰ ਸਾਨੂੰ ਆਪਣੀ ਜ਼ਿੰਦਗੀ ਨਿੱਜੀ ਤੌਰ 'ਤੇ ਸਾਨੂੰ ਆਨੰਦ ਨਹੀਂ ਆਉਣ ਲੱਗਿਆ, ਸਾਡੇ ਪਰਿਵਾਰ 'ਚ ਕੀ ਚੱਲਦਾ, ਸਾਡਾ ਪਰਿਵਾਰ ਕਿਵੇਂ ਆ, ਜੇ ਇਸ ਗੱਲ ਦਾ ਆਨੰਦ ਆਉਣ ਲੱਗ ਗਿਆ ਨਾ ਅਤੇ ਦੂਜਿਆਂ ਦੀ ਅਸੀਂ ਪਰਵਾਹ ਛੱਡਤੀ, ਤਾਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਣੀ ਆ। ਇਹ ਗੱਲ ਕਰਕੇ ਕਿਤੇ ਇਸ ਗੱਲ ਵੱਲ ਅਸੀਂ ਕਿਤੇ ਧਿਆਨ ਮਾਰ ਕੇ ਦੇਖੀਏ ਤੇ ਇਹ ਬਲੌਗਰਾਂ ਦੀ ਜ਼ਿੰਦਗੀ ਵੀ ਸੌਖੀ ਹੋ ਜਾਣੀ ਆ, ਕਿਉਂਕਿ ਉਹਨਾਂ ਦਾ ਜਿਹੜਾ ਧਿਆਨ ਆ ਉਹ ਆਪਣੀ ਜ਼ਿੰਦਗੀ ਵੱਲ ਚਲਿਆ ਜਾਣਾ। ਇਹ ਦੂਜੇ ਬੂਟ ਵਾਲੀ ਗੱਲ ਹੀ ਆ ਇਹ ਕਿ ਉਹ ਕੀ ਕਰਦੇ ਆ ਕਿ ਉਹਨਾਂ ਨੂੰ ਵੀ ਐਂ ਹੁੰਦਾ ਕਿ ਜਦੋਂ ਵੀਡੀਓ ਆਉਂਦੇ ਆ ਬੰਦੇ ਨੂੰ ਲੱਗਦਾ ਪਤਾ ਨਹੀਂ ਕੀ ਹੋਈ ਜਾਂਦਾ। ਉਹ ਵੀ ਆਪਣੀ ਨਿੱਜੀ ਜ਼ਿੰਦਗੀ ਆ ਜਿਹੜੀ ਉਹ ਬਹੁਤ ਬਹੁਤ ਉਹਨਾਂ ਦੀ ਔਖੀ ਹੋ ਜਾਂਦੀ ਆ, ਕਿਉਂਕਿ ਆਪਣੇ ਆਪ ਨੂੰ ਆਪਣੀ ਜਿਹੜੀ ਪ੍ਰਾਈਵੇਸੀ ਦਾ ਇਸ਼ੂ ਆ ਜਿਹੜਾ ਸਭ ਤੋਂ ਵੱਡਾ ਹੁੰਦਾ, ਆਪਣੀ ਪ੍ਰਾਈਵੇਸੀ ਐਕਸਪੋਜ਼ ਕਰਨੀ ਸਭ ਤੋਂ ਵੱਡਾ ਇੱਕ ਕਹਿ ਲਓ ਕਿ ਬਹੁਤ ਵੱਡਾ ਸੈਕਰੀਫਾਈ ਹੁੰਦਾ। ਅਤੇ ਉਹ ਜਿਹੜੇ ਸੈਕਰੀਫਾਈ ਕਰਦੇ ਆ ਜਾਣੇ ਅਣਜਾਣੇ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅੱਗੇ ਚੱਲ ਕੇ ਕੀ ਆਉਣਾ। ਜਿਹੜੇ ਲੋਕ ਦੇਖਦੇ ਆ ਉਹਨਾਂ ਦੀ ਜ਼ਿੰਦਗੀ ਤਾਂ ਹੋ ਜਾਂਦੀ ਆ, ਥੋੜ੍ਹਾ ਜਿਹਾ ਐਂ ਹੋ ਜਾਂਦਾ, ਸਿੱਖਣ ਸਿਖਾਉਣ ਨੂੰ ਕੁਛ ਨਹੀਂ, ਉਹਨਾਂ ਦਾ ਝੱਸ ਪੂਰਾ ਹੁੰਦਾ, ਪਰ ਉਹਨਾਂ ਦੀ ਜਿਹੜੇ ਉਹ ਦੂਜੇ ਪਾਸੇ ਵਾਲੇ ਲੋਕ ਆ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਅਤੇ ਇਹ ਜਿਹੜੇ ਲੋਕ ਇਸ ਫੀਲਡ ਦੇ ਵਿੱਚ ਆ ਉਹ ਗਾਹੇ ਬਗਾਹੇ ਲੇਟ ਥੋੜ੍ਹਾ ਜਿਹਾ ਉਹ ਮਹਿਸੂਸ ਤਾਂ ਜ਼ਰੂਰ ਕਰਦੇ ਆ। ਸੋ ਜੇ ਜ਼ਿੰਦਗੀ ਸੌਖੀ ਰੱਖਣੀ ਆ ਤਾਂ ਇੱਕ ਗੱਲ ਦਾ ਯਾਦ ਰੱਖੀਏ ਕਿ ਆਪਣਾ ਖਿਆਲ ਰੱਖੀਏ ਬਸ, ਦੁਨੀਆ ਆਪਣਾ ਖਿਆਲ ਆਪੇ ਰੱਖ ਲਊ।